ਕਾਂਗਰਸ ਪਾਰਟੀ ਦੇ ਮਿਸ਼ਨ ਲੋਕ ਸਭਾ ਦੋ ਹਜ਼ਾਰ ਚੌਵੀ ਤਹਿਤ ਅੱਜ ਨਵਾਂ ਸ਼ਹਿਰ ਦੇ ਬਲਾਚੌਰ ਸ਼ਹਿਰ ਵਿਖੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਲਈ ਪਾਰਟੀ ਵਰਕਰਾਂ ਅਤੇ ਪਾਰਟੀ ਆਗੂਆਂ ਵਿੱਚ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਅੱਜ ਪਾਰਟੀ ਵਰਕਰਾਂ ਦੇ ਵਿੱਚ ਆਪਸੀ ਤਕਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਾਰਟੀ ਦੇ ਵਿੱਚ ਫੁੱਟ ਪੈ ਜਾਂਦੀ ਹੈ। ਪਾਰਟੀ ਦੇ ਆਗੂ ਤੇ ਵਰਕਰ ਆਪਸ ਵਿੱਚ ਹੀ ਬਹਿਸ ਕਰਦੇ ਨਜ਼ਰ ਆਉਂਦੇ ਨੇ। ਕਾਂਗਰਸ ਪਾਰਟੀ ਦੇ ਪੰਜਾਬ ਇੰਚਾਰਜ ਦੇਵੇਂਦਰ ਯਾਦਵ ਅਤੇ ਮਨੀਸ਼ ਤਿਵਾੜੀ ਨੇ ਬੜੀ ਮੁਸ਼ਕਿਲ ਦੇ ਨਾਲ ਪਾਰਟੀ ਵਰਕਰਾਂ ਤੇ ਆਗੂਆਂ ਨੂੰ ਸ਼ਾਂਤ ਕਰਵਾਇਆ। ਪੰਜਾਬ 'ਚ ਪਹਿਲਾਂ ਹੀ ਕਾਫੀ ਪਰੇਸ਼ਾਨੀ ਚੱਲ ਰਹੀ ਹੈ ਤੇ ਅੱਜ ਬਲਾਚੌਰ ਵਿੱਚ ਵਰਕਰਾਂ ਦੀ ਮੀਟਿੰਗ ਲਈ ਇਕੱਠੇ ਹੋਏ ਪਾਰਟੀ ਸਮਰਥਕਾਂ ਵਿੱਚੋਂ ਕਾਂਗਰਸ ਪਾਰਟੀ ਦੇ ਸਾਬਕਾ ਯੂਥ ਪ੍ਰਧਾਨ ਵਰਿੰਦਰ ਢਿੱਲੋਂ ਅਤੇ ਸ਼੍ਰੀ ਅਨੰਦਪੁਰ ਸਾਹਿਬ ਕਾਂਗਰਸ ਪਾਰਟੀ ਦੇ ਸਮਰਥਕ ਆਪਸ ਵਿੱਚ ਭਿੜ ਗਏ। ਪੱਤਰਕਾਰ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਤੁਹਾਨੂੰ ਕਿਵੇਂ ਲੱਗਦਾ ਹੈ ਕਿ ਕਾਂਗਰਸ ਹੀ ਕਾਂਗਰਸ ਨੂੰ ਹਰਾ ਰਹੀ ਹੈ, ਕਿਸੇ ਹੋਰ ਦਾ ਨਹੀਂ?
ਦੇਖੋ, ਮੇਰਾ ਕੀ ਕਹਿਣਾ ਹੈ, ਤਰਤਾਲੀ ਸਾਲ ਦਾ ਕਾਂਗਰਸ ਪਾਰਟੀ 'ਚ ਤਜਰਬਾ ਹੈ। ਜਦੋਂ ਕਾਂਗਰਸ ਇਕਮੁੱਠ ਹੁੰਦੀ ਹੈ, ਲਾਮਬੰਦ ਹੁੰਦੀ ਹੈ, ਹਿੰਦੁਸਤਾਨ ਦਾ ਕੋਈ ਸੂਬਾ ਹੋਵੇ, ਕੋਈ ਮੁਲਕ ਦੀ ਦਾ ਦੀ ਚੋਣ ਹੋਵੇ, ਕਾਂਗਰਸ ਪਾਰਟੀ ਹਰ ਵਾਰੀ ਜਿੱਤਦੀ ਹੈਗੀ ਹੈ, ਕਿਉਂਕਿ ਕਾਂਗਰਸ ਪਾਰਟੀ ਇਸ ਮੁਲਕ ਦੀ ਅੰਤਰਾਤਮਾ ਹੈ ਔਰ ਜਦੋਂ ਅੰਤਰਾਤਮਾ ਇੱਕ ਦ੍ਰਿੜ ਨਿਸ਼ਚੈ ਕਰ ਲੈਂਦੀ ਹੈਗੀ ਹੈ ਤਾਂ ਫਿਰ ਉਹਨੂੰ ਕੋਈ ਨਹੀਂ ਹਰਾ ਸਕਦਾ।
ਇੱਕ ਤੁਸੀਂ ਇਹ ਗੱਲ ਕਹੀ ਹੈ ਵੀ ਜੇ ਆਪਾਂ ਤੇਈ ਚੌਵੀ ਹਾਰ ਗਏ ਤੇ ਸਤਾਈ ਸਾਡੇ ਲਈ ਬੜਾ ਮੁਸ਼ਕਲ ਹੋ ਜਾਏਗਾ। ਸਤਾਈ ਇਸ ਕਰਕੇ ਜਿੱਤਣਾ ਬਹੁਤ ਜ਼ਰੂਰੀ।
ਦੇਖੋ, ਚੌਵੀ ਜਿੱਤਣਾ ਬਹੁਤ ਜ਼ਰੂਰੀ ਹੈ, ਚੌਵੀ ਜਿੱਤਣਾ ਦੇਸ਼ ਵਾਸਤੇ ਬਹੁਤ ਜ਼ਰੂਰੀ ਹੈਗਾ। ਜਿਵੇਂ ਮੈਂ ਕਿਹਾ ਕਿ ਇਹ ਸੰਵਿਧਾਨ ਦੀ ਰੱਖਿਆ ਕਰਨ ਦੀ ਲੜਾਈ ਹੈਗੀ ਹੈ। ਜਿਹੜੇ ਸਾਡੇ ਬੁਨਿਆਦੀ ਅਖਤਿਆਰ ਨੇ, ਜਿਹੜੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਦਿੱਤੇ ਸੀਗੇ, ਉਹਨਾਂ ਅਖਤਿਆਰਾਂ ਤੇ ਰਾਖੀ ਕਰਨ ਦੀ ਲੜਾਈ ਹੈਗੀ ਹੈ ਔਰ ਇਸ ਲਈ ਇਸ ਵੱਡੀ ਲੜਾਈ ਵਾਸਤੇ ਸਾਰੇ ਲੋਕਾਂ ਨੂੰ ਲਾਮਬੰਦ ਹੋ ਕੇ, ਇਕਮੁੱਠ ਹੋ ਕੇ ਲੜਾਈ ਲੜਨ ਦੀ ਲੋੜ ਹੈਗੀ ਹੈ।
ਸਰ, ਤੁਸੀਂ ਇੱਥੋਂ ਇਲੈਕਸ਼ਨ ਲੜਨਾ ਹੈਗਾ ਜੀ, ਧੜੇਬਾਜ਼ੀ ਸਾਫ਼ ਦਿਖਣ ਦਾ ਦਿਖਾਈ ਦੇ ਰਹੀ ਹੈ, ਉਹਦਾ ਕੀ ਕਰੋਗੇ ਜੀ ਫਿਰ?
ਦੇਖੋ, ਇੱਦਾਂ ਹੈ, ਕੋਈ ਧੜੇਬਾਜ਼ੀ ਨਹੀਂ ਹੈ, ਕੋਈ ਮਨ ਮੁਟਾਓ ਨਹੀਂ ਹੈ। ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਕਦੇ ਕਦੇ ਉਹਨਾਂ ਦੇ ਦਿਲ 'ਚ ਵਲਵਲੇ ਹੁੰਦੇ ਨੇ, ਉਹ ਫੇਰ ਕਿ ਤੁਸੀਂ ਦੇਖਿਆ ਕਿ ਬਾਅਦ 'ਚ ਸਾਰੇ ਇਕੱਠੇ ਬੈਠ ਕੇ ਉਹਨਾਂ ਨੇ ਬਹੁਤ ਸ਼ਾਂਤੀ ਨਾਲ ਮੈਨੂੰ ਵੀ ਸੁਣਿਆ, ਉਸ ਤੋਂ ਬਾਅਦ ਯਾਦਵ ਸਾਹਿਬ ਨੂੰ ਵੀ ਸੁਣਿਆ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਕਾਂਗਰਸ ਪਾਰਟੀ ਇਕੱਠੀ ਹੋ ਕੇ ਲੜਾਈ ਲੜੇਗੀ ਔਰ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਜਿੱਤੇਗੀ। ਦੇਖੋ, ਇੱਦਾਂ ਹੈ ਕਿ ਜਿੱਥੇ ਤੱਕ ਇੰਡੀਆ ਗਠਬੰਧਨ ਦਾ ਸੰਬੰਧ ਹੈ, ਕਾਂਗਰਸ ਨੇ ਕਮੇਟੀ ਬਣਾਈ ਹੋਈ ਹੈ ਕੋਲੀਸ਼ਨ ਵਾਸਤੇ। ਉਹਦੀ ਜਿਹੜੇ ਕਨਵੀਨਰ ਨੇ ਉਹ ਮੁਕੁਲ ਵਾਸਨਿਕ ਜੀ ਨੇ, ਸਾਡੇ ਜਨਰਲ ਸਕੱਤਰ ਨੇ। ਉਹ ਕਮੇਟੀ ਆਪਣਾ ਕੰਮ ਕਰ ਰਹੀ ਹੈਗੀ ਹੈ ਤੇ ਇਸ ਦੇ ਉੱਪਰ ਹੋਰ ਕਿਸੇ ਦਾ ਕੋਈ ਔਪਚਾਰਿਕ ਬਿਆਨ ਬਣਦਾ ਨਹੀਂ।
ਸਰ, ਇਹਦੇ ਨੇ।